ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੁਮਾਣਾ। ਹਿਮਾਚਲ ਦੇ ਰਹਿਣ ਵਾਲੇ 75 ਸਾਲਾ ਬਜ਼ੁਰਗ ਜੋ ਕਾਫੀ ਅਰਸੇ ਤੋਂ ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਸਨ, ਜਿਨ੍ਹਾਂ ਦੇ ਦੋਨੋਂ ਗੋਡੇ ਬੁਰੀ ਤਰ੍ਹਾਂ ਵਿੰਗੇ ਹੋ ਚੁੱਕੇ ਸਨ ਅਤੇ ਤੁਰਨ ਫਿਰਨ ਤੋਂ ਵੀ ਅਸਮਰੱਥ ਸਨ। ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਕਾਫੀ ਹਸਪਤਾਲਾਂ ਵਿੱਚ ਦਿਖਾਇਆ, ਪਰ ਉਹ ਸਭ ਨੇ ਉਮਰ ਜ਼ਿਆਦਾ ਹੋਣ ਦਾ ਹਵਾਲਾ ਦਿੰਦੇ ਹੋਏ ਗੋਡੇ ਬਦਲਣ ਤੋਂ ਇਨਕਾਰ ਕਰ ਦਿੱਤਾ ਸੀ। ਪਰੰਤੂ ਲੁਧਿਆਣਾ ਦੇ ਐਸਪੀਐਸ ਹਸਪਤਾਲ ਦੇ ਆਰਥੋ ਦੇ ਮਾਹਿਰ ਡਾਕਟਰ ਏਕਜੋਤ ਅਰੋੜਾ ਨੇ ਉਹਨਾਂ ਦਾ ਸਫਲ ਆਪਰੇਸ਼ਨ ਕਰਕੇ ਦੂਜੇ ਦਿਨ ਮਰੀਜ਼ ਨੂੰ ਤੁਰਨ ਲਗਾ ਦਿੱਤਾ। ਇਸ ਤੋਂ ਖੁਸ਼ ਹੋ ਕੇ ਬਜ਼ੁਰਗ ਬਾਬੇ ਨੇ ਇਸ ਖੁਸ਼ੀ ਦੇ ਮੌਕੇ ਤੇ ਡਾਕਟਰ ਦਾ ਵਿਸ਼ੇਸ਼ ਧੰਨਵਾਦ ਕੀਤਾ। ਇਸ ਮੌਕੇ OSD doctor Gurdarshan Singh ਮਾਨ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ ਤੱਕ ਸੈਂਕੜੇ ਮਰੀਜ਼ ਇਸ ਸਕੀਮ ਦਾ ਲਾਹਾ ਲੈ ਚੁੱਕੇ ਹਨ। ਉਹਨਾਂ ਅੱਗੇ ਕਿਹਾ ਕਿ ਗੋਡੇ ਬਦਲਣ ਦਾ ਮੈਗਾ ਕੈਂਪ 31 ਮਾਰਚ ਤੱਕ ਚੱਲੇਗਾ।
ਕੀ ਨਾਮ ਜੀ?
ਮੈਂ doctor Ekjot Singh Arora, I'm a consultant in joint replacement, sports surgery ਤੇ ਕੰਪਲੈਕਸ ਟਰਾਮਾ, SPS hospital Ludhiana.
Doctor ਸਾਹਿਬ, ਇਹ ਕਿਹੜਾ ਪੇਸ਼ੈਂਟ ਕਿੱਥੋਂ ਆਇਆ ਸੀ, ਕਿਸ ਤਰ੍ਹਾਂ ਕੀ ਦਿੱਕਤ ਸੀ?
ਪੇਸ਼ੈਂਟ ਹਿਮਾਚਲ ਤੋਂ ਆਏ ਸੀ, ਕਾਫੀ ਦੇਰ ਤੋਂ ਸਟਰਗਲ ਕਰ ਰਹੇ ਸੀਗੇ, ਨੀਸ ਕਾਫੀ ਜ਼ਿਆਦਾ ਡਿਫਾਰਮਿਟੀ ਸੀਗੀ, ਤਾਂ ਕਾਫੀ ਜਗ੍ਹਾ ਦਿਖਾਏ ਸੀ, ਪਰ ਪੇਸ਼ੈਂਟ ਨੂੰ ਕਿਤੇ ਕੌਨਫੀਡੈਂਸ ਨਹੀਂ ਆਇਆ ਸਰਜਰੀ ਕਰਾਉਣ ਨੂੰ। ਫਾਈਨਲੀ ਐਸਪੀਐਸ ਆਏ, ਮੈਂ ਦੇਖਿਆ ਤਾਂ ਉਹਨਾਂ ਦੀ ਚਾਲ ਕਾਫੀ ਖਰਾਬ ਹੋ ਗਈ ਸੀ। ਤਾਂ ਆਪਾਂ ਸਿੰਗਲ ਸਟੇਜ, 70 ਇਅਰਸ ਪਲੱਸ ਨੇ, ਸਿੰਗਲ ਸਟੇਜ ਆਪਾਂ ਦੋਨੋਂ ਨੀ ਰਿਪਲੇਸ ਕੀਤੇ ਆ, TKR ਕੀਤਾ ਹੈ, ਟੋਟਲ ਨੀ ਰਿਪਲੇਸਮੈਂਟ, ਤੇ ਪੇਸ਼ੈਂਟ ਕਾਫੀ ਖੁਸ਼ ਹੈ। ਫਾਈਨਲੀ ਅੱਜ ਪੋਸਟ ਡੇ 4 ਤੇ ਡਿਸਚਾਰਜ ਕਰ ਰਹੇ ਪੇਸ਼ੈਂਟ।
ਤੇ ਡਾਕਟਰ ਸਾਹਿਬ, ਕਿੰਨਾ ਚਿਰ ਇਹਨੂੰ ਲੱਗਦਾ ਵਾ ਆਪਰੇਸ਼ਨ ਨੂੰ, ਕਿੰਨਾ ਟਾਈਮ ਲੱਗਦਾ, ਕਿੰਨੇ ਚਿਰ ਛੁੱਟੀ ਮਿਲਦੇ ਨੇ?
ਪੇਸ਼ੈਂਟ ਦਾ ਫਸਟ ਡੇ ਤੋਂ ਵਾਕ ਕਰਨਾ ਸਟਾਰਟ ਕਰ ਦਿੰਦਾ। ਫਿਜ਼ੀਓਥੈਰੇਪੀ ਟੀਮ ਸਾਡੀ ਕਾਫੀ ਅੱਛੀ ਹੈ ਤੇ ਆਪਾਂ ਬਸ ਫਸਟ ਡੇ ਪੇਸ਼ੈਂਟ ਨੂੰ ਵਾਕ ਕਰਾ ਕੇ ਵਿਦਇਨ ਅ ਫਿਊ ਵੀਕਸ ਪੇਸ਼ੈਂਟ ਆਪਣੇ ਸਾਰੇ ਕੰਮ ਕਰਨੇ ਸ਼ੁਰੂ ਕਰ ਸਕਦਾ।
ਓਕੇ।
ਅਸੀਂ ਸਰ ਹਿਮਾਚਲ ਪ੍ਰਦੇਸ਼ ਤੋਂ ਆਏ ਹਾਂ।
ਕੀ ਦਿੱਕਤ ਸੀ ਜੀ?
ਦਿੱਕਤ ਸਰ ਇਹਨਾਂ ਦੇ ਨੀ ਜਿਵੇਂ ਬੈਂਡ ਸੀ, ਨੀ ਤੇ ਪੂਰੀ ਲੈਗ ਦੀ ਫਿਰ ਰਿਪਲੇਸਮੈਂਟ ਕਰਾਈ, TKR ਦੀ ਸਰਜਰੀ ਕਰਾਈ ਸਰ ਨੇ। ਬਹੁਤ ਵਧੀਆ ਸਰਜਰੀ ਹੋਈ, ਸਟਾਫ ਬਹੁਤ ਵਧੀਆ ਕੋਆਪਰੇਟਿਵ ਆ, ਸਾਨੂੰ ਕੋਈ ਇਹੋ ਜਿਹੀ ਕੋਈ ਇਸ਼ੂ ਨਹੀਂ ਆਇਆ, ਕੋਈ ਪ੍ਰੋਬਲਮ ਨਹੀਂ।
ਕੋਈ ਸਾਫ ਸਫਾਈ ਵੱਲੋਂ ਜਾਂ
ਨਹੀਂ, ਸਾਫ ਸਫਾਈ ਬਹੁਤ ਵਧੀਆ, ਗਾਰਡ ਨਾਲ ਦੇ ਨਾਲ ਸਾਫ ਸਫਾਈ ਵਾਲੇ ਵੀ ਹਮੇਸ਼ਾ ਟਾਈਮ ਟੂ ਟਾਈਮ ਆਉਂਦੇ ਆ ਵੈਸੇ।
ਕੋਈ ਦਿੱਕਤ ਨਹੀਂ?
ਨਹੀਂ, ਕੋਈ ਦਿੱਕਤ ਨਹੀਂ ਸਰ, ਬਹੁਤ ਵਧੀਆ ਐਕਸਪੀਰੀਅੰਸ ਹੈ ਸਾਡਾ।